Malerkotla ਵਿੱਚ ਆਪਸੀ ਭਾਈਚਾਰੇ ਦੀ ਭਾਵਨਾ ਉਸ ਸਮੇਂ ਦੇਖਣ ਨੂੰ ਮਿਲੀ, ਜਦੋਂ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਵੱਲੋਂ ਮਾੜੀ ਈਦਗਾਹ ਵਿਖੇ ਰੋਜ਼ਾ ਇਫਤਾਰ ਪਾਰਟੀ ਦਾ ਆਯੋਜਨ ਕੀਤਾ ਗਿਆ।
ਇਸ ਈਦਗਾਹ ਮੌਕੇ ਜਿਹੜੇ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਵੱਲੋਂ ਮੁਬੀਨ ਫਾਰੂਕੀ ਦੀ ਅਗਵਾਈ ਦੇ ਵਿੱਚ ਜਿਹੜਾ ਪ੍ਰੋਗਰਾਮ ਸਰਬ ਧਰਮ ਰੋਜ਼ਾ ਇਫਤਾਰੀ ਪ੍ਰੋਗਰਾਮ ਹਰ ਹਰ ਸਾਲ ਆਰਗੇਨਾਈਜ਼ ਕੀਤਾ ਜਾਂਦਾ ਹੈ। ਮੈਂ ਸਾਰੀ ਕਮੇਟੀ ਦਾ ਧੰਨਵਾਦੀ ਹਾਂ ਕਿ ਉਹ ਅੱਜ ਇਸ ਦੌਰ ਦੇ ਵਿੱਚ, ਜਿਸ ਦੌਰ ਦੇ ਵਿੱਚ ਨਫ਼ਰਤਾਂ ਜਿਹੜੀਆਂ ਨੇ ਉਹ ਭਾਰੀ ਨੇ, ਉੱਥੇ ਜਿਹੜੀ ਭਾਈਚਾਰੇ ਤੇ ਅਮਨ ਤੇ ਸ਼ਾਂਤੀ ਦੀ ਗੱਲ ਜਿਹੜੇ ਇਹ ਲੋਕ ਕਰ ਰਹੇ ਨੇ, ਮੈਂ ਇਹਨਾਂ ਨੂੰ ਹਮੇਸ਼ਾ ਐਪਰੀਸ਼ੀਏਟ ਕਰਦਾ ਔਰ ਹਮੇਸ਼ਾ ਅਸੀਂ ਇਸ ਗੱਲ ਦੀ ਮੁਬਾਰਕਬਾਦ ਪੇਸ਼ ਕਰਦੇ ਹਾਂ ਮਲੇਰਕੋਟਲਾ ਸ਼ਹਿਰ ਵਾਸੀਆਂ ਨੂੰ ਕਿ ਇਹਨਾਂ ਨੇ ਹਮੇਸ਼ਾ ਹੀ ਭਾਈਚਾਰੇ ਨੂੰ ਜਿਹੜਾ ਉਹ ਵਧਾਇਆ ਹੈ। ਅੱਜ ਮੈਂ ਦੇਖ ਰਿਹਾ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਇਕੱਤਰ ਹੋ ਕੇ ਵੱਡੀ ਗਿਣਤੀ ਦੇ ਵਿੱਚ ਰੋਜ਼ਾ ਇਫਤਾਰੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਔਰ ਜਿਸ ਤਰ੍ਹਾਂ ਕਿਹਾ ਕਿ ਈਦਾਂ ਤੇ ਦੀਵਾਲੀਆਂ ਸਾਡੇ ਸਾਂਝੇ ਨੇ ਤਿਉਹਾਰ, ਇਹ ਤਿਉਹਾਰ ਸਾਡੇ ਸਾਂਝੇ ਨੇ ਔਰ ਭਾਈਚਾਰਾ ਸਾਡਾ ਹਮੇਸ਼ਾ ਬਣਿਆ ਰਹੇਗਾ। ਪੰਜਾਬ ਪੂਰੀ ਦੁਨੀਆ ਤੇ ਇੱਕ ਅਜਿਹਾ ਖਿੱਤਾ ਹੈ ਜਿਹੜਾ ਹਮੇਸ਼ਾ ਹੀ ਭਾਈਚਾਰੇ ਨੂੰ ਲੈ ਕੇ ਅੱਗੇ ਵਧਦਾ ਹੈ। ਅਸੀਂ ਪਹਿਲਾਂ ਇਨਸਾਨੀਅਤ ਦਾ ਜਿਹੜਾ ਝੰਡਾ ਚੱਕਦੇ ਹਾਂ, ਫਿਰ ਕਿਸੇ ਕੌਮ ਤੇ ਮਜ਼ਹਬ 'ਚ ਵੰਡੇ ਜਾਂਦੇ ਹਾਂ।
ਇੱਕ ਦੋ ਕੁ ਲਾਈਨਾਂ ਤੁਹਾਡੀ ਨਾਤ ਦੀਆਂ ਹੋ ਜਾਣ, ਜਿਹੜੀਆਂ ਤੁਸੀਂ ਨਾਤ ਪਹਿਲਾਂ ਹਜ਼ਰਤ ਮੁਹੰਮਦ
ਮੇਰੀ ਇੱਕ ਨਾਤ ਜਿਹੜੀ ਹਜ਼ੂਰ ਦੇ ਮੈਂ ਸ਼ਾਨ ਦੇ ਵਿੱਚ ਪੜ੍ਹੀ ਸੀ, ਉਹਦੇ ਮੈਂ ਦੋ ਸ਼ੇਰ ਤੁਹਾਡੇ ਨਾਲ ਸਾਂਝੇ ਕਰਦਾ। ਸੋਹਣੇ ਨਬੀ ਦੀਆਂ ਸਿਫਤਾਂ ਕੀ ਆਖਾਂ, ਕੁੱਲ ਨਬੀਆਂ ਦਾ ਸਰਦਾਰ ਆਇਆ, ਜਿਹਦਾ ਆਸਰਾ ਕੁੱਲ ਬੇਸਹਾਰਿਆਂ ਨੂੰ, ਐਸਾ ਵਿੱਚ ਮਦੀਨੇ ਗਮਖਾਰ ਆਇਆ। ਸੋਹਣੇ ਨਬੀ ਦੀਆਂ ਸਿਫਤਾਂ ਕੀ ਆਖਾਂ।
ਜੋ ਇਹ ਪ੍ਰੋਗਰਾਮ ਹੈ, ਲਗਾਤਾਰ 10 ਸਾਲ ਤੋਂ ਅਲਹਮਦੁਲਿੱਲਾਹ ਮੁਸਲਿਮ ਫੈਡਰੇਸ਼ਨ ਵੱਲੋਂ ਸਰਬ ਧਰਮ ਰੋਜ਼ਾ ਇਫਤਾਰੀ ਕਰਵਾਈ ਜਾ ਰਹੀ ਹੈ। ਇਹਦਾ ਮਕਸਦ ਇਹੀ ਹੈ ਕਿ ਜਿੱਥੇ ਅੱਜ ਨਫ਼ਰਤ ਦੀ ਰਾਜਨੀਤੀ ਹਾਵੀ ਹੈ, ਪੂਰੀ ਦੁਨੀਆ ਦੇ ਵਿੱਚ ਕਤਲੋ ਗਾਰਤ ਹੋ ਰਹੀ ਹੈ, ਫਿਲਸਤੀਨ ਦੇ ਵਿੱਚ ਬਹੁਤ ਜ਼ੁਲਮ ਹੋ ਰਿਹਾ ਹੈ, ਉੱਥੇ ਵੀ ਨਫ਼ਰਤ ਦੀ ਰਾਜਨੀਤੀ ਦੇ ਤਹਿਤ ਜਿਊਜ਼ ਨੇ ਜਿਹੜੇ ਮੁਸਲਮਾਨਾਂ ਦਾ ਕਤਲੋ ਗਾਰਤ ਕਰ ਰਹੇ ਨੇ। ਇੱਥੇ ਵੀ ਅਸੀਂ ਦੇਖਿਆ ਕਿ ਮਾਈਨੋਰਿਟੀਜ਼ ਦੀ ਪਰਸੀਕਿਊਸ਼ਨ ਹੋ ਰਹੀ ਹੈ, ਉਹਨਾਂ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ। ਅਸੀਂ ਸਿਰਫ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਅਸੀਂ ਮਲੇਰਕੋਟਲਾ, ਜੋ ਕਿ ਗੁਲਦਸਤਾ ਅਲੱਗ-ਅਲੱਗ ਫੁੱਲਾਂ ਦਾ, ਅਲੱਗ-ਅਲੱਗ ਧਰਮਾਂ ਦੇ ਲੋਕ ਇੱਥੇ ਰਹਿੰਦੇ ਨੇ, ਅਸੀਂ ਸਾਰੇ ਇਕੱਠੇ ਹਾਂ। ਇਨਸਾਨੀਅਤ ਹੀ ਸਭ ਤੋਂ ਉੱਪਰ ਹੈ, ਇਨਸਾਨੀਅਤ ਹੀ ਅਸਲ ਮਜ਼ਹਬ ਹੈ। ਸਾਰੇ ਧਰਮ ਇਨਸਾਨੀਅਤ ਦਾ ਹੀ ਪੈਗਾਮ ਦਿੰਦੇ ਨੇ। ਜੇ ਸਹੀ ਤਰੀਕੇ ਨਾਲ ਅਸੀਂ ਆਪਣੇ ਮਜ਼ਹਬਾਂ ਨੂੰ, ਜਿਹਦੇ ਪਿੱਛੇ ਅਸੀਂ ਲੜ ਰਹੇ ਹਾਂ, ਜਿਹੜੇ ਮਜ਼ਹਬਾਂ ਨੂੰ ਆੜ ਬਣਾ ਕੇ ਅਸੀਂ ਇੱਕ ਗੁੰਮਰਾਹੀ ਦੇ ਵਿੱਚ ਅਸੀਂ ਲੜ ਰਹੇ ਹਾਂ ਇੱਕ ਦੂਸਰੇ ਦੇ ਨਾਲ, ਅਗਰ ਅਸੀਂ ਸਹੀ ਉਸ ਮਜ਼ਹਬ ਦਾ ਮਕਸਦ ਪੜ੍ਹ ਲਈਏ ਤਾਂ ਇਸਲਾਮ ਤਾਂ ਇਹ ਕਹਿੰਦਾ ਕਿ ਇੱਕ ਅਗਰ ਕਿਸੇ ਮਾਸੂਮ ਦਾ ਕਤਲ ਕਰ ਦਿੱਤਾ, ਇੱਕ ਬੇਗੁਨਾਹ ਦਾ ਕਤਲ ਕਰਤਾ, ਤਾਂ ਮੰਨ ਲਓ ਕਿ ਸਾਰੀ ਇਨਸਾਨੀਅਤ ਦਾ ਕਤਲ ਕਰਤਾ। ਜਿਹੜੇ ਧਰਮ ਐਸਾ ਪੈਗਾਮ ਦਿੰਦੇ ਹੋਣ, ਅਸੀਂ ਕਿਵੇਂ ਇੱਕ ਦੂਸਰੇ ਨਾਲ ਨਫ਼ਰਤ ਪੈਦਾ ਕਰ ਸਕਦੇ ਹਾਂ? ਅਸੀਂ ਬਸ ਇਹੀ ਮਕਸਦ ਸੀਗਾ ਕਿ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਇੱਕ ਪੈਗਾਮ ਦਈਏ ਕਿ ਇਨਸਾਨੀਅਤ ਸਭ ਤੋਂ ਉੱਪਰ ਹੈ, ਕਿ ਅਸੀਂ ਇੱਕ ਦੂਸਰੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਸਦੀਆਂ ਤੋਂ ਸਾਡਾ ਭਾਈਚਾਰਾ ਇੱਥੇ ਚੱਲਦਾ ਆ ਰਿਹਾ ਮਲੇਰਕੋਟਲੇ 'ਚ, ਸਦੀਆਂ ਤੋਂ ਕਾਇਮ ਹੈ ਔਰ ਇਨਸ਼ਾਅੱਲਾ ਇਸੇ ਰਵਾਇਤ ਨੂੰ ਅਸੀਂ ਹਮੇਸ਼ਾ ਕਾਇਮ ਰੱਖਾਂਗੇ। ਕੋਈ ਵੀ ਨਫ਼ਰਤ ਦੀ ਰਾਜਨੀਤੀ ਸਾਡੇ ਆਪਸ ਦੇ ਵਿੱਚ ਸਾਡੇ ਕਦੇ ਵੀ ਫਰਕ ਨਹੀਂ ਪਾ ਸਕਦੀ।
ਇਹ ਨਹੀਂ ਹੈਗਾ ਕਿ ਅੱਲਾ ਅਗਰ ਸਿਰਫ ਅਸੀਂ ਰੋਜ਼ੇ ਦੇ ਮਹੀਨੇ 'ਚ ਅੱਲਾ ਦੀ ਇਬਾਦਤ ਕਰਾਂਗੇ, ਉਹਦੇ ਨਾਲ ਸਾਡਾ ਕੰਮ ਚੱਲ ਜੂਗਾ, ਬਲਕਿ ਇਬਾਦਤ ਪੂਰੀ ਜ਼ਿੰਦਗੀ ਆਖਰੀ ਸਾਹ ਤੱਕ ਅੱਲਾ ਦੀ ਇਬਾਦਤ ਕਰਨ ਦਾ ਨਾਮ ਹੈ। ਤੇ ਮੈਂ ਸਾਰਿਆਂ ਨੂੰ ਖੁਦ ਵੀ ਮੈਂ ਕੋਸ਼ਿਸ਼ ਕਰੂੰਗਾ ਤੇ ਇਸ ਪੈਗਾਮ ਦੇ ਜ਼ਰੀਏ ਸਭ ਨੂੰ ਇਹ ਮੈਂ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਜਿਹੜਾ ਹੁਣ ਅੱਲਾ ਨੇ ਆਪਾਂ ਨੂੰ ਇਹ ਰਮਜ਼ਾਨ ਦਾ ਮਹੀਨਾ ਮੁਬਾਰਕ ਦਿੱਤਾ ਹੈ, ਇਹਦੇ ਵਾਸਤੇ ਸਾਰਾ ਸਾਲ ਇਹਦਾ ਅਸਰ ਸਾਡੇ ਪਰ ਰਹਿਣਾ ਚਾਹੀਦਾ ਹੈ ਔਰ ਸਾਰਾ ਸਾਲ ਅਸੀਂ ਇਬਾਦਤ
ਇਹ ਜੋ ਰੋਜ਼ਾ ਹੋਇਆ ਅੱਜ ਦਾ, ਇਹ ਸਰਬ ਧਰਮ ਜਿਹੜਾ ਸਾਰੇ ਧਰਮਾਂ ਦਾ ਇਕੱਠਾ ਹੋ ਕੇ ਮੰਨ ਲਓ ਰੋਜ਼ਾ ਇਫਤਾਰੀ ਕੀਤਾ ਗਿਆ, ਜਿਹਦੇ ਵਿੱਚ ਮੁਸਲਮਾਨ, ਸਿੱਖ, ਈਸਾਈ, ਹਿੰਦੂ ਸਾਰੇ ਇਕੱਠੇ ਹੋਏ, ਕਿਉਂਕਿ ਜਿਹੜਾ ਮਲੇਰਕੋਟਲੇ ਦੀ ਧਰਤੀ ਹੈ, ਇੱਥੋਂ ਹਮੇਸ਼ਾ ਹੀ ਇਨਸਾਨੀਅਤ ਦਾ ਜਿਹੜਾ ਪੈਗਾਮ ਆ, ਇਕੱਠੇ ਰਹਿਣ ਦਾ ਜਿਹੜਾ ਪੈਗਾਮ ਆ, ਸੰਦੇਸ਼ ਆ, ਉਹ ਹਮੇਸ਼ਾ ਹੀ ਦਿੱਤਾ ਜਾਂਦਾ ਆ, ਕਿਉਂਕਿ ਸ਼ੇਰ ਮੁਹੰਮਦ ਖਾਂ ਵੱਲੋਂ ਵੱਡੀ ਇਨਸਾਨੀਅਤ ਜਿਹੜੀ ਵਿਖਾਈ ਗਈ, ਉਹੀ ਰਸਤੇ ਤੇ ਚੱਲਦਿਆਂ ਹੋਇਆਂ ਸਾਰੇ ਮੁਸਲਮਾਨ ਭਰਾਵਾਂ ਵੱਲੋਂ ਇਹ ਹਰ ਸਾਲ ਜਿਹੜਾ ਰੋਜ਼ਾ ਇਫਤਾਰੀ ਕੀਤਾ ਜਾਂਦਾ ਹੈ। ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਹੁੰਦੇ ਆ। ਸਾਡਾ ਸਾਰਿਆਂ ਦਾ ਫਰਜ਼ ਹੈ ਕਿ ਇਨਸਾਨੀਅਤ ਨੂੰ ਜੇ ਜਿੰਦਾ ਰੱਖਣਾ ਤਾਂ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ। ਅੱਜ ਦਾ ਜਿਹੜਾ ਇਹ ਰੋਜ਼ਾ ਇਫਤਾਰੀ ਆ, ਇਹ ਇਨਸਾਨੀਅਤ ਦੇ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।